ਅਸਲ ਵਿੱਚ ਲੈਵਲੈਂਟ ਫੜੇ ਹੋ ਕੀ ਮਾਮਲਾ ਜੀ ਤੇ ਪਹਿਲੇ ਨਾਮ ਦਾ ਗੁਰਜੀਤ ਸਿੰਘ ਹੈ ਗੁਰਜੀਤ ਸਿੰਘ ਪੁੱਤਰ ਕਰਵਕ ਸਿੰਘ ਸ਼ੇਰਪੁਰ ਵਸਤੀ ਪਿੰਡ ਦਾ ਰੈਨਲ ਇਹਨੇ ਆਪਣੀ ਰਤਨ ਕੁਵਾਰ ਸੀ ਨੌਜਵਾਨ ਉਹਨੂੰ ਇਹ ਝਾਸਾ ਦਿੱਤਾ ਵੀ ਤੈਨੂੰ ਮੈਂ ਯੂ ਐਸ ਏ ਭੇਜਦਾ ਬਾਹਰਲੇ ਦੇਸ ਉਦੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ ਉਸ ਤੋਂ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਜੀ ਦੁਬਈ ਉਹ ਉੱਥੇ ਵੇਟ ਕਰਦਾ ਰਿਹਾ ਵੀ ਮੈਂ ਉਹ ਅੱਗੇ ਲੈ ਕੇ ਜਾਊਗਾ ਉਦੋਂ ਫਿਰ ਰਤਨ ਕੁਮਾਰ ਇਹਦਾ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ ਉਥੋਂ ਬਾਕਸ ਆਇਆ ਉਸ ਵਾਰ ਨੇ ਸ਼ਿਕਾਇਤ ਕੀਤੀ ਜਿਹੜੇ ਇਹਦੇ ਐਫਆਰ ਦਰਜਿਸਟਰ ਹੋ ਧੋਖਾ ਰਹੀ ਦੀ ਤੇ ਉਹ ਸਮੇਂ ਤੋਂ ਹੀ ਇਹ ਪਕੌੜਾ ਚੱਲਿਆ ਰਿਹਾ ਸੀ ਇਹਨੂੰ ਅਸੀਂ ਹੁਣ ਅਰੈਸਟ ਕੀਤਾ ਮਾਨਜੂਬ ਅਦਾਲਤ ਵਿੱਚ ਪੇਸ਼ ਕਰਕੇ 3 ਰਿਮਾਂਡ ਤੇ ਹੈ ਅੱਗੇ ਤਕਤੀਸ ਤਰ੍ਹਾਂ ਦੇਖੀਓਗਾ ਵੀ ਕੀ ਕੀ ਅੱਗੇ ਨੇ ਹੋਰ ਲੋਕਾਂ ਨਾਲ ਕਿੰਨਾ ਨਾ ਚੱਕੀ ਮਾਰੀ ਦੂਸਰਾ ਮਾਮਲਾ ਕੀ ਹੈ ਦੂਸਰਾ ਮਾਮਲਾ ਜੀ ਸਤਿੰਦਰ ਕੌਰ ਆ ਇਹ ਮਛੀਵੜਾ ਸਾਹਿਬ ਵੀ ਰਹਿਣ ਵਾਲੀ ਆ ਤੇ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ ਇਹਨਾਂ ਨੇ ਦੋਹਾਂ ਨੇ પતિ ਪਤਨੀ ਨੇ 16 ਵਿਅਕਤੀਆਂ ਨੂੰ ਚਾਸੇ ਚਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲ ਨੁ ਕਰਾਵਾਂਗੇ ਬਾਅਦ ਦੇ ਬਹਾਦਰ ਦੇਸ਼ ਭੇਜਾਂਗੇ 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34 ਲੱਖ ਰੁਪਏ ਦੀ ਹਸ ਕਰ ਲੈ ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ ਨਾ ਹੀ ਉਹਨਾਂ ਦੇ ਕਹੇਗਾ ਇਹ ਵੀ ਪੱਜ ਪ੍ਰੋਟੈਕਟਰ ਬਦਨ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਾਈ ਆ ਪੁਲਿਸ ਰਿਮਾਰਡ ਹਾਸ ਕਰ ਲਿਆ ਅੱਗੇ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੇ ਪਹਿਲਾਂ ਵੀ ਪਰਚੇ ਦੱਚੇ ਤੋਂ ਹਾਂ ਜੀ ਇਹਦੇ ਸੁਖਮਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਕਦਮੀ ਮਕਸਦ ਖਾਣੇ ਤੇ ਦਰਜ ਪੂਰੀ ਰਿਕਵਰੀ ਹੋ ਜੀ ਪੇਮੈਂਟ ਇਹਨਾਂ ਤੋਂ ਪੈਸੇ ਪੇਮੈਂਟ ਦੀ ਦੇਖੋ ਜੀ ਅਸੀਂ ਤਾਂ ਆਪਣੇ ਪੁਲਿਸ ਰਿਮਾਰਡ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਜਰੂਰ 100% ਰਿਕਵਰੀ ਕਰਾਵਾਂਗੇ ਅਸੀਂ ਗ੍ਰਿਫਤਾਰੀ ਕੇ ਤੋ ਇਸ ਤਰ੍ਹਾਂ ਕੋਰਤ ਅਸੀਂ ਪੁਲਿਸ ਆਪਣੇ ਪ੍ਰੋਟੈਕਸ਼ਨ ਤੇ ਲੈਂਦੇ ਆ ਜੀ ਕਪੂਰਥਲੇ ਜ਼ਿਲ੍ਹੇ ਤੋਂ ਤੇ ਗੁਰਜੀਤ ਸਿੰਘ ਅਸੀਂ ਮਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ ਐਸਐਸਓ ਦੇਵਿਡ ਫੜੇਓ ਕੀ ਮਾਮਲਾ ਜੀ ਇਹ ਪਹਿਲੇ ਇਹਦਾ ਗੁਰਜੀਤ ਸਿੰਘ ਹੈ ਗੁਰਜੀਤ ਸਿੰਘ ਪੁੱਤਰ ਕਰਵਕ ਸਿੰਘ ਸ਼ੇਰਪੁਰ ਵਸਤੀ ਪਿੰਡ ਦਾ ਰਹਿਣ ਵਾਲਾ ਇਹਨੇ ਕਿ ਆਪਣੀ ਰਤਨ ਕਵਾਰ ਸੀ ਨੌਜਵਾਨ ਉਹਨੂੰ ਦਾ ਝਾਸਾ ਦਿੱਤਾ ਵੀ ਤੈਨੂੰ ਮੈਂ ਯੂਐਸਏ ਭੇਜਦਾ ਬਾਹਰਲੇ ਦੇਸ਼ ਉਹ ਤੋਂ ਪੈਸੇ ਰਕਮ 7.5 ਲੱਖ ਹਾਸਲ ਕਰ ਲਿਆ ਉਸ ਤੋਂ ਬਾਅਦ ਉਹਨੂੰ ਦੁਬਈ ਭੇਜ ਦਿੱਤਾ ਗਿਆ ਦੁਬਈ ਉੱਥੇ ਵੇਟ ਕਰਦਾ ਰਿਹਾ ਵੀ ਮੈਨੂੰ ਅੱਗੇ ਲੈ ਕੇ ਜਾਊਗਾ ਉੱਥੋਂ ਫਿਰ ਰਤਨ ਕੁਮਾਰ ਜੀ ਦਾ ਸਾਡਾ ਸ਼ਿਕਾਇਤ ਕਰਦਾ ਸਾਡੇ ਕੋਲੇ ਉੱਥੋਂ ਵਾਪਸ ਆਇਆ ਉਸ ਤੋਂ ਬਾਅਦ ਉਹਨੇ ਸ਼ਿਕਾਇਤ ਕੀਤੀ ਜਿਹੜੇ ਇਹਦੇ ਐਫਆਰ ਦਰਜਿਸਟਰ ਹੋ ਧੋਖਾ ਰਹੀ ਦੀ ਤੇ ਉਹ ਸਮੇਤ ਉਹ ਇਹ ਪਕੌੜਾ ਚੱਲੇ ਆ ਰਿਹਾ ਸੀ ਇਹਨੂੰ ਅਸੀਂ ਹੁਣ ਅਰੈਸਟ ਕੀਤਾ ਮਾਨਜੂਬ ਅਦਾਲਤ ਵਿੱਚ ਪੇਸ਼ ਕਰਕੇ 3 ਰਿਮਾਂਡ ਤੇ ਹੈ ਅੱਗੇ ਤਕਰੀਬਨ ਤਰ੍ਹਾਂ ਦੇਖੀ ਅਗੂ ਵੀ ਕੀ ਕੀ ਅੱਗੇ ਨੇ ਹੋਰ ਲੋਕਾਂ ਨਾਲ ਕਿੰਨਾ ਚੱਕੀ ਬਣੀ ਦੂਸਰਾ ਮਾਮਲਾ ਕੀ ਹੈ ਦੂਸਰਾ ਮਾਮਲਾ ਜੀ ਸਤਿੰਦਰ ਕੌਰ ਆ ਤੇ ਮੱਛੀਵਾੜਾ ਸਾਹਿਬ ਜੋ ਰਹਿਣ ਵਾਲੀ ਆ ਤੇ ਇਹਦੇ ਨਾਲ ਇਹਦਾ ਘਰ ਵਾਲਾ ਕਮਲਜੀਤ ਸਿੰਘ ਇਹਨਾਂ ਨੇ ਦੋਹਾਂ ਨੇ ਪਤੀ ਪਤਨੀ ਨੇ 16 ਵਿਅਕਤੀਆਂ ਨੂੰ ਚਾਸੇ ਚਲਿਆ ਵੀ ਤੁਹਾਨੂੰ ਅਸੀਂ ਕੈਨੇਡਾ ਸੈਟਲਿੰਗ ਕਰਾਵਾਂਗੇ ਬਾਹਰ ਦੇ ਬਹਾਦਰ ਦੇਸ਼ ਕੋਲ ਜਾਂਦੇ 16 ਵਿਅਕਤੀਆਂ ਤੋਂ ਇਹਨਾਂ ਨੇ ਨੌਜਵਾਨਾਂ ਤੋਂ 34 ਲੱਖ ਰੁਪਏ ਦੀ ਹਸਲ ਕਰ ਲਈ ਨਾ ਉਹਨਾਂ ਨੂੰ ਬਾਹਰ ਭੇਜਿਆ ਨੌਜਵਾਨਾਂ ਨੂੰ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ ਇਹ ਵੀ ਹੁਣ ਵੀ ਅਜੇ ਪ੍ਰੋਟੈਕਟਰ ਵਜੋਂ ਤੇ ਲਿਆਂਦਾ ਤੇ ਇਹਦੀ ਗ੍ਰਿਫਤਾਰੀ ਪਈ ਆ ਪੁਲਿਸ ਮਾੜ ਹਸਲ ਕਰ ਲਿਆ ਅੱਗੇ ਫਰਦਰ ਇਨਵੈਸਟੀਗੇਸ਼ਨ ਇਹਨਾਂ ਦੇ ਪਹਿਲਾਂ ਵੀ ਕੁਝ ਪਰਚੇ ਦਰਜ ਹੋ ਜਾਂਦੇ ਹਾਂ ਜੀ ਇਹਦੇ ਸੁਖਮਿੰਦਰ ਕੌਰ ਤੇ ਕਮਲਜੀਤ ਦੇ ਇਹਨਾਂ ਦੇ ਖਿਲਾਫ ਕਤਲੇ ਵਕਸਵਾਖਾਣੇ ਤੇ ਦਰਜ ਉਹ ਅਵਲ ਹੋਈ ਜੀ ਪੇਪਰ ਜੀ ਨਾਲ ਤਾਂ ਪੈਸੇ ਪੇਮੈਂਟ ਦੀ ਦੇਖੋ ਜੀ ਅਸੀਂ ਤਾਂ ਆਪਣੇ ਪੁਲਿਸ ਰਿਮਾਰਕ ਦੇ ਵਿੱਚ ਰਿਕਵਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਜੂਰ 100% ਰਿਕਵਰੀ ਕਰਾਵਾਂਗੇ ਅਸੀਂ ਇਸ ਤਰੀਕੇ ਤੋਂ ਇਹ ਸਤੰਦਰਕੋਰ ਤੋਂ ਅਸੀਂ ਪੁਲਿਸ ਆਪਣੇ ਪ੍ਰੋਟੈਕਸ਼ਨ ਤੇ ਲੈ ਲੈਂਦੇ ਆ ਜੀ ਕਪੂਰਥਲੇ ਜ਼ਿਲ੍ਹੇ ਤੋਂ ਤੇ ਗੁਰਜੀਤ ਸਿੰਘ ਅਸੀਂ ਮਛਿਵਾੜਾ ਸਾਹਿਬ ਤੋਂ ਗ੍ਰਿਫਤਾਰ ਕਰਿਆ ਜੀ